ਸਾਰੇ ਜਿਹੜੇ ਇਕੱਠੇ ਹੋ ਗਏ ਆ। ਇਹੀ ਹੈ ਖਾਸੀਅਤ ਪੰਜਾਬ ਦੀ। ਯੂਨਿਟੀ, ਟੁਗੇਦਰਨੈਸ। ਲੈਟ ਸਟੈਂਡ ਅਪ ਫॉर ਪੰਜਾਬ। ਪੰਜਾਬ ਨੀਡਸ ਅਸ। ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ। ਜੇ ਤੁਸੀਂ ਪੰਜਾਬ ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ। ਆ ਜੋ ਹੈਲਪ ਕਰੀਏ। ਪ੍ਰੇ ਕਰੀਏ। करिए करिएे रहे खड़े होइए। एम सो हैप्पी एंड सो थैंकफुल टू सी कि सारा पंजाब इकट्ठा हो गया सारी पंजाबी इंडस्ट्री इकट्ठी हो गई है सारी दुनिया इकट्ठी हो गई है पंजाबी जिथे जिथे भी रह रहे हैं उतो अपने एफर्ट्स पा रहे हैं टू हेल्प रीबिल्ड पंजाब इट्स बैन हार्ट ब्रेकिंग टू सी वट्स बैन हैपनिंग इन पंजाब बहुत दिल दुखदा वीडियोज़ देख के ਉਹ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ ਤੇ ਜਿਹੜਾ ਜਿੰਨੀ ਵੀ ਹੱਲ ਕਰ ਸਕਦਾ ਉਹਨੂੰ ਉਹਨੇ ਕਰਨੀ ਚਾਹੀਦੀ ਹੈ लेट्स 올 ਸਟੈਂਡ ਅਪ ਫॉर ਪੰਜਾਬ लेट्स 올 ਹੈਲਪ ਰੀਬਿਲਡ ਪੰਜਾਬ ਐਂਡ ਮੋਸਟ ਇੰਪੋਰਟੈਂਟਲੀ लेट्स ਪ੍ਰੇ ਫॉर ਪੰਜਾਬ